ਤੇ ਜੇ ਲੈਂਸ ਜੇ ਲੈਂਸ ਖਰਾਬ ਹੋਵੇ ਤੇ ਫੇਰ
ਲੈਂਸ ਤੇ ਸਹੀ ਆ। ਤੇ ਤੈਨੂੰ
ਧੁੰਦਲਾ ਜਿਹਾ ਵਾ।
ਤੂੰ ਕਿੱਦਾਂ ਕਹਿ ਲੈ?
ਇਹਦੇ ਉੱਤੇ ਕੱਪੜਾ ਵੱਜਣ ਵਾਲਾ ਹੋਊਗਾ।
ਧੁੰਦਲਾ ਵਾ। ਧੁੰਦਲਾ ਵਾ।
ਲੈਂਸ ਖਰਾਬ ਆ।
ਉਹ ਜਾ ਚੱਲ ਜਾ, ਤੇਰੇ ਨਾਲ ਜੇ ਸਕਦਾ ਕੋਈ ਉਹਦਾ ਫੋਟੋ ਤੇਰੇ ਕੋਲ ਖਿੱਚੀ ਨਹੀਂ ਜਾਣ ਡਈ, ਜਾ ਗੱਲਾਂ ਕਰਨ ਡਿਆ ਆ।
ਲੈ ਤੂੰ ਬੱਚੇ, ਤੂੰ ਬੱਚਾ ਆ।
ਉਹ ਜਾ ਚੱਲ ਜਾ।
ਬੱਚਾ ਹੀ ਆ।
ਉਹ ਜਿਹੜੇ ਉਹ ਗੱਲ ਆਪਣੇ ਆਪ
ਚੱਲ ਗੋਪੀ, ਇਹਨੂੰ ਕਹ ਲੈਂਜ ਚੇਂਜ ਕਰਕੇ ਦਿਖਾ ਦੇ, ਇਹਨੂੰ ਕਹ ਆਹ ਲੈਂਜ ਪਾ ਕੇ ਵਿਖਾ ਦੇ,
ਆਪਣੇ
ਲੈ।
ਆਹ ਲੈਂਜ ਪਾ ਕੇ ਵਿਖਾ ਦੇ।
ਆਪਣੇ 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 ਜਿੰਨਾ ਆਪਣੇ ਜਿੰਨਾ ਤੂੰ ਲਾਗੇ ਰੱਖ ਕੇ ਬੈਠਾ ਹੈ।
ਆ ਲੈ, ਉਹ ਖੋਲ ਲੈ ਓਏ।
ਸੇਵਕ, ਤੇਰੀ ਯਾਰੀ ਚੇਂਜ ਕਰ ਦੇ ਪਾ ਕੇ ਖਾ।
ਮੈਂ ਤੈਨੂੰ ਦੱਸਣਾ, ਮੈਂ ਨਾ
ਕੈਮਰੇ 'ਚ ਹੀ ਰਿਹਾ।
ਕੈਮਰੇ ਵਾਲਿਆਂ ਨਾਲ ਰਿਹਾ ਵਾ ਇਹ ਝੋਲਾ ਚੁੱਕਣ ਨੂੰ,
ਅੱਛਾ, ਕੈਮਰੇ ਵਾਲਿਆਂ ਨਾਲ।
ਕੈਮਰੇ ਵਾਲੀਆਂ ਨਾਲ ਰਿਹਾ।
ਝੋਲਾ ਚੁੱਕਣ ਨੂੰ।
ਉਹ ਜਿਹੜੇ ਨੋਟ ਚੁੱਕਦੇ ਹੁੰਦੇ ਓਏ।
ਕੈਮਰੇ ਮੰਮੀ ਮੰਮੀ ਯਾਰੀ ਯਾਦ ਕਰਾਈ ਜਾਂਦੇ ਹੋਏ ਉਹਦੀ ਕੈਮਰੇ ਵਾਲੀ ਆ ਰਿਹਾ।
ਬਸ ਬਸ,
ਹਾਂ, ਲੱਗ ਗਿਆ ਓਏ।
ਆਏ ਤੇ ਲਾਉਂਗਾ ਹੀ।
ਲਾ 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 ਆ, ਲਾਉਣ ਟਾਈਮ ਲੱਗ ਜਾਂਦਾ ਕਾਦਰ ਨਹੀਂ ਗੱਲ।
ਤੂੰ ਪਾ ਪੂਣਾ ਦੇ, ਮੈਂ ਤੈਨੂੰ ਦੱਸਾਂ।
ਗੋਪੀ, ਮੈਂ ਇਹਨੂੰ ਆਖਿਆ ਵਿਆਹ ਵੀ ਵਿਖਾ ਦੇ ਗਾਂ ਮੈਨੂੰ ਵੀ।
ਐਵੇਂ ਜਾਣ ਕੇ ਕਿ ਕੀ ਪਤਾ ਤੇ ਉਹਨਾਂ ਨੂੰ ਪਤਾ ਮੈਂ ਨਹੀਂ
ਗੋਪੀ ਦਾ ਵੇਖਣ ਵਾਲਾ ਕਿ ਮੇਰਾ?
ਵੱਡੇ ਕੌਣ ਆ? ਵੱਡੇ ਕੌਣ ਆ?
ਦਿਖਾਉਣਾ ਜੇ।
ਆਓ ਤੇ
ਅੱਛਾ।
ਉਹ ਵੱਡਾ ਆ, ਉਹ ਵੱਡਾ ਆ।
ਤੇ- ਤੈਨੂੰ ਨਹੀਂ ਪਤਾ ਲੱਗਣ ਡਿਆ।
ਇਹ ਤੇ ਮੇਰੇ ਤੋਂ ਵੱਡਾ ਆ ਗੋਪੀ ਤੇ।
ਜਾ ਚੱਲ ਜਾ ਸਾਲਿਆ, ਜਾ ਚੱਲ ਜਾ।
ਫੇਰ ਭਾਜੀ ਛੇਤੀ ਕਰਾਓ ਫਿਰ, ਹਨਾ ਮੰਮੀ?
ਜਿੱਦਾਂ ਉਹ ਇੱਕ ਵੀਡੀਓ ਨਹੀਂ ਹੈਗੀ, ਅੰਕਲ ਨੂੰ ਆਂਦਾ ਫਿਲਮ, ਅੰਕਲ ਗੱਲ ਤੇ ਸੁਣ, ਅੰਕਲ ਨੂੰ ਫਿਲਮ ਵਿਖਾਉਂਦੇ, ਆਂਦਾ ਅੰਕਲ ਜੀ ਲੱਗਦਾ ਨਾ ਪੁਰਾਣੇ ਜ਼ਮਾਨੇ ਦੀ, ਆਂਦਾ ਮੈਂ ਇੰਨਾ ਵੀ ਪੁਰਾਣਾ ਨਹੀਂ ਆ।
ਨਾ ਸਾਫ ਬਾਤ ਕਰੀ।
ਆਂਦਾ ਮੈਂ ਇੰਨਾ ਵੀ ਪੁਰਾਣੇ ਵੇਲਿਆਂ ਦਾ ਨਹੀਂ ਆ।
ਮੈਂ ਅੱਜ ਹੀ ਵੇਖੀ, ਅੱਜ ਹੀ ਵੇਖੀ।
ਸੇਵਕ, ਹਾਂ, ਕਰਾਤੀ ਮੇਰੀ ਬੇਇੱਜ਼ਤੀ।
ਅੱਗੇ ਬੜੇ ਝੋਟੇ
ਤੇਰੀ ਬੇਇੱਜ਼ਤੀ ਕਰਾਈ।
ਚੱਲ ਜਾ,
ਝੂਲਾਂਦਾ ਇਹ
ਉਹਨੂੰ ਵੇਚ ਲੈਣ ਦੇ।
ਕੈਮਰੇ 'ਚ ਰਿਹਾ ਮੁੰਡਾ।
ਆਪਣੀ
ਉਹ ਮੇਰੀ ਸੁਣ ਲੈ ਗੱਲ, ਤੂੰ ਐਵੇਂ ਪਾ ਨਾ ਦਈ।
ਆਹੋ, ਕਿਆ ਵੀਡੀਓ ਡਿਲੀਟ, ਅੱਠ
ਆਂਦੇ ਮੇਰੀ ਵੇਖੀ ਕਰਾ।
ਡਿਲੀਟ ਆ
ਨਵੰਬਰ ਤੱਕ ਵੀਡੀਓ ਡਿਲੀਟ।
ਇਹ ਆ ਲੱਗ ਗਿਆ ਈ।
ਲੋਇਆ, ਉਹਦੀ ਬਿੰਦੀ ਨਹੀਂ ਲੱਭਣ ਦੀ ਮੈਨੂੰ।
ਤੇ ਬਿੰਦੀ ਤੇ ਲੱਭਣੀ ਆ ਤੇ।
ਮੇਰੀ ਵੇਲਾ ਪਰੇ, ਮੰਮੀ ਮੇਰੀ
ਆ ਮਨ ਦੇ ਮੱਥੇ ਤੇ ਲਾ ਲਾ।
ਬੜਾ ਚਿਰ ਹੋ ਗਿਆ ਨਾ, ਕਿੰਨੇ ਸਾਲ ਤੇ ਹੋ ਗਏ ਭੈਣ ਚੋ ਚੀਜ਼ਾਂ ਚਲਾਈਆਂ ਨੂੰ।
ਓਹੋ।
ਆਹੋ, ਤੂੰ ਤਾਂ ਸੰਤਾ ਸੰਤਾਲੀ ਦੇ ਵੇਲਿਆਂ ਦਾ ਅੱਡ ਹੋਇਆ ਵੰਡ ਚ।
ਚਾਹ ਬਣਾ ਕੇ ਲਿਆਉਂਦੀ, ਰੁਕ ਜਾ।
ਬੰਦਾ ਉਦਾਂ ਕਹਿੰਦਾ ਵੀ ਮੈਨੂੰ ਨਹੀਂ ਲਾਉਣਾ ਆਉਂਦਾ ਭਾਜੀ।
ਮੰਮੀ, ਖਲਾਰਾ ਚੁੱਕ
ਹਾਂ
ਨਹੀਂ ਕਹਿਣਾ
ਲਿਆ?
ਗੋਪੀ, ਉਹ ਤੇ ਬਹਿਣਾ ਫਿਰ ਪੂਰਾ ਆਏਗਾ ਲੱਗੇ।
ਨਹੀਂ ਰਹਿਣ ਦੇ।
ਖਲਾਰਾ ਚੁੱਕਦਾ ਹੈ
ਨਹੀਂ, ਇੱਥੇ ਫਿਰ ਅੱਧਾ ਅੱਧਾ ਲਿਆਉਣਾ
ਇਹਦੇ ਲਾਗੇ ਸੋ ਇਹਦੇ ਲਾਗੇ ਫੋਟੋ ਨਹੀਂ ਸੋਹਣੀ ਹੁੰਦੀ ਮੇਰੀ।
ਅੰਦਰ ਵਾਲਾ
ਹੈ, ਫੋਟੋ ਨੀ ਸੋਹਣੀ ਹੁੰਦੀ।
ਦੁੱਧ ਹੀ ਲਿਆ ਤੂੰ।
ਹੈ।
ਜ਼ਿਆਦਾ ਗੋਰਾ ਹੋ ਗਿਆ। ਟੈਟੂ ਤੇ ਵਿਖਾ ਮੁੰਡੇ ਨੇ, ਟੈਟੂ ਵਿਖਾ, ਟੈਟੂ ਵਿਖਾ।
ਗੋਪੀ, ਚਾਹ ਪੀਣੀ ਕਿ ਦੁੱਧ? ਗੋਪੀ,
ਹਾਂਜੀ।
ਪੁੱਛ ਲਓ ਫਿਰ ਮੰਮੀ।
ਚਾਹ ਕੇ ਦੁੱਧ?
ਨਹੀਂ ਨਹੀਂ, ਚਾਹ ਨਹੀਂ ਹੋਣੀ, ਮੈਂ ਚਾਹ ਪੀ ਕੇ ਆਇਆ।
ਹੁਣ ਬੱਸ ਹੋ ਗਈ ਨਾ, ਆ ਇੱਧਰ ਵੇਖੀ ਹੁਣੇ।
ਦੁੱਧ ਲੈ ਤੂੰ ਕੱਪ ਕੱਪ।
ਆ ਵੇਖੀ ਲੱਗਦਾ ਹੁਣ।
ਲੱਗ ਗਿਆ,
ਮੈਂ ਹੁਣ
ਓਏ ਗਰਮ
ਲੱਭ ਗਏ।
ਲੱਗੂਗਾ, ਹੁਣ ਲੱਗੂਗਾ, ਇਹ ਹੁਣ ਲੱਗੂਗਾ ਮੈਨੂੰ।
ਹੈਗਾ, ਮਿੱਠਾ ਪਾ ਲਈ ਥੋੜਾ।
ਲੱਗ ਗਿਆ ਪਤਾ।
ਹੁਣ ਬਿੰਦੀ ਲੱਭ ਗਈ ਉਹ। ਹੁਣ ਬਿੰਦੀ ਲੱਭ ਗਈ ਤਾਂ ਵੀ ਨਹੀਂ ਲੱਗਣਾ ਤੇਰੇ ਕੋਲ।
ਤੇ ਇੱਕ ਫੋਨ ਮਾਰ ਤੂੰ, ਇੱਕ
ਉਹ ਮੰਮਾ ਨੇ ਡੇਪਣਾ।
ਫੋਨ ਮਾਰ ਇੱਕ, ਆਪੇ ਪਤਾ ਲੱਗ ਜਾਣਾ।
ਹਾਂ, ਲੱਗਾ ਹੀ ਨਹੀਂ। ਉਹ ਲੱਗ ਗਿਆ ਹੀ ਭਰਾਵਾ, ਉੱਤੇ ਲੱਗਾ ਆ।
ਤੇ ਆਹੋ, ਤੇ ਲੱਗਾ ਵਾ।
ਉਹ ਤੂੰ ਬੋਲਣ ਤੇ ਨਿਆਣੇ ਕਿ ਚੱਲਿਆ ਕਿਉਂ ਨਹੀਂ?
ਲੈ, ਉਹ ਉੱਤੇ ਆ ਵੀ ਨਾ, ਉਹ ਨਹੀਂ ਹਟਿਆ।
ਹਾਂ ਮਾਮਾ ਛੱਡ ਹੁਣ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੁੰਦਾ ਇਹਨੂੰ ਰੱਪ। ਹੁਣ ਘੁਮਾ, ਹੁਣ ਆ ਗਿਆ ਨਾ, ਹਟ ਗਿਆ ਨਾ। ਇਹ ਉਹ ਉਹ ਤੂੰ ਕੈਮਰੇ 'ਚ ਨਹੀਂ ਰਹੇ ਭਾਜੀ।
ਇਹ ਜਿਹੜਾ ਇਹਦਾ ਪੁਰਾਣਾ ਹੈ ਨਾ, ਉਹ ਆ ਜਿਹੜਾ ਲਾਲ।
ਚੈੱਕ ਕਰੋ, ਸ਼ੂਟ ਕਰਾ ਰਹੇ ਗੋਪੀ ਭਾਜੀ ਹੁਣੀ।
ਹੂੰ।
ਜਦੋਂ ਚੂੜ ਬੜਾ ਬੰਦ ਤਾਂ ਤੇ ਬੰਦੂਕ ਇੱਕ ਫੋਟੋ ਖਿੱਚੀ ਗਈ ਇੱਕ ਵੀ ਉਦੋਂ ਦੀ ਇਹ।
ਹੁਣ ਵੀ ਨਹੀਂ ਖਿੱਚੀ ਗਈ, ਕਿਆ ਕਹਿੰਦਾ ਨਹੀਂ ਆ।
ਖਾਈ ਸਭ ਤੂੰ ਖਿੱਚੀ ਕਿ ਨਹੀਂ ਐਵੇਂ ਝੂਠ ਮਾਰਦਾ।
ਉਹ ਤੇ ਕਹਿਣ ਡਿਆ ਖਿੱਚੀ ਨਹੀਂ ਜਾਂਦੀ ਇੱਕ ਮਾਰਾ।
ਇਹ ਮੈਨੂਅਲ ਹੀ ਆ ਯਾਰ, ਆਟੋ ਕਿਉਂ ਨਹੀਂ ਹੈਗੇ ਸਾਰੇ?
ਹੁਣ ਤੈਨੂੰ ਖਿੱਚਣੀ ਨਹੀਂ ਆਉਣ ਦੀ।
ਮੈਂ ਫੋਟੋ ਖਿੱਚਣ ਹੀ ਨਹੀਂ ਡਿਆ। ਆਵੇ ਲੈਂਸ ਆਪੇ ਨਹੀਂ ਘੁੰਮਦੇ।
ਰਹਿਣ ਦੇ ਵੀਰ, ਮੈਨੂੰ ਹੁਣ ਡਰ ਨਹੀਂ ਲੱਗਦਾ, ਮੈਂ ਜਾਵਾਂ।
ਪੁੱਛ ਭਾਜੀ ਉਹਨਾਂ ਨੂੰ।
ਆਪੇ ਕਿਉਂ ਨਹੀਂ ਘੁੰਮਦੇ? ਤੂੰ ਐਵੇਂ ਵੀਡੀਓ ਨਾ ਪਾ ਦੀ ਆਈਡੀ, ਮੈਂ ਤੈਨੂੰ ਦੱਸਾਂ।
ਵੀਡੀਓ ਨਾ ਪਾ ਦੀ, ਵੀਡੀਓ ਡਿਲੀਟ ਕਹਿ ਦੇ,
ਹੂੰ, ਖਿੱਚੀ ਗਈ ਨਾ।
ਇਹ ਇਹ ਤੇ ਕਹਿਰ ਕਮਾਉਣ ਦਾ ਮੁੰਡਾ ਕਹਿਰ।
ਕਹਿ ਕਹਿ ਅੱਠ ਨੌ ਸੌ
ਭਾਜੀ ਹਨੇਰਾ ਵਾ ਫੋਟੋ।
ਜਾਂ ਸਿਰ ਢੱਕ ਗਿਆ, ਨੰਗੇ ਸਿਰ ਨਹੀਂ ਕੈਮਰੇ ਨੂੰ ਹੱਥ ਲਾਈਦਾ, ਤੈਨੂੰ ਤੇ ਉਸਤਾਦ ਨੇ ਕਲਾ ਨੀ ਦਿੱਤੀ।
ਤੈਨੂੰ ਮੈਂ ਇਸੇ ਕਰਕੇ ਕਹਿਣ ਡਿਆ ਨਾ।
ਜਾਂ ਸਿਰ ਢੱਕ ਕੇ ਆ ਜਾ। ਜਾਂ ਮੰਮੀ ਵਾਲਾ ਪੌਣਾ ਬੰਨ ਕੇ ਆ ਤੇ ਬੰਨ ਦਿੰਦਾ ਕਿ ਸ਼ਾਲ ਬੰਨ੍ਹਦਾ ਹੁੰਦਾ।
ਆਹ ਮੈਨੂਅਲ ਹੈ ਨਾ, ਠੀਕ ਆ।
ਪੂਰੀ ਹੋਣ ਦੀ ਇਸ ਟਾਈਮ ਤੇ ਬੇਇੱਜ਼ਤੀ।
ਬਹੁਤ ਜੇਰੀ ਕਰਨ ਲੱਗਾ, ਦੋ ਮਿੰਟ ਵੀ ਨਹੀਂ ਲੱਗਣੇ ਮੈਨੂੰ।
ਆਹ, ਪੂਰੀ ਪੂਰੀ ਰੀਝ ਨਾਲ ਬੇਇੱਜ਼ਤੀ ਕਰਾਉਣ ਡਿਆ ਜਸਕਰਨ।
ਚੱਲ ਚੱਲ, ਉਧਰ ਨੂੰ ਚੱਲ।
ਅੱਜ ਇਹਨੂੰ ਜਲ ਪ੍ਰਵਾਹ ਕਰ ਦੇਣਾ ਆਪਾਂ ਲੇਕ 'ਚ।
ਊਠ ਤੇ ਬਿਠਾਈਏ ਇਹਨੂੰ, ਊਠ ਊਠ ਤੇ ਬਿਠਾਈਏ।
ਬਸ ਐ ਕਰਨਾ ਧੱਕਾ।
ਊਠ ਨੂੰ ਊਠ ਤੇ ਊਠ ਤੇ ਊਠ।
ਅਹ ਪਰ
ਜਸਕਰਨ ਦੀ ਡਿਮਾਂਡ ਹੋਣ ਦੀ ਊਠ ਤੇ ਬਹਾਉਣ ਦੀ। ਇੱਕ ਭਾਜੀ ਆਡੇ ਆ, ਬਸ ਖਾਣ ਦਾ ਲੱਗਾ ਹੁੰਦਾ, ਇਹਨੂੰ ਭੁੱਖ ਹੀ ਲੱਗੀ ਰਹਿੰਦੀ ਆ, ਜਦੋਂ ਮਰਜ਼ੀ ਵੇਖ ਲਿਓ। ਬਾ ਹੁਣ ਠੇਕਾ ਮਾਰਨ ਡਿਆ ਪੱਕਾ ਹੀ। ਚੈੱਕ ਕਰੋ ਊਠ, ਊਠ ਤੇ ਵਿਚਾਰਾ ਬਿਮਾਰ ਹੀ ਲੱਗਣ ਡਿਆ ਮੈਨੂੰ, ਮਹਾ ਉੱਠਣ ਡਿਆ। ਇਹ ਭਾਵੇਂ ਜਿਹਦਾ ਮਰਜ਼ੀ ਰੇਟ ਹੋਵੇ, ਇਹਨੇ ਪਹਿਲਾਂ ਰੇਟ ਫਿਕਸ ਕਰਾਉਣਾ ਹੁੰਦਾ। ਫਿਊਚਰ ਪਲਾਨ ਦੱਸੀ ਕੀ ਆ, ਕੀ ਕਰਨ ਜਾਣਾ?
ਉਹ ਰੇੜੀ ਤੇ ਲੈ ਕੇ ਖਲੋ ਕੇ ਕਹੇ ਕਿਹੜਾ ਫਿਊਚਰ? ਚਾਕਲੇਟ ਵਾਲੀ ਕੁਲਫੀ।
ਫਿਊਚਰ ਪਲਾਨ ਦੱਸੀ ਕੀ ਆ?
ਸਾਡਾ ਫਿਊਚਰ ਪਲਾਨ ਆ, ਸਾਨੂੰ ਪਤਾ ਤਾਂ ਹੈਗਾ ਹੁਣ ਅਸੀਂ ਪੜ੍ਹਨਾ ਤੇ ਹੈਗਾ ਨਹੀਂ ਆ, ਤੇ ਹੁਣ ਮੈਂ ਨੌਵੀਂ ਕਰਨ ਤੋਂ ਬਾਅਦ ਆ ਤੇ ਬਾਅਦ ਮੈਂ ਪ੍ਰਾਈਵੇਟ ਪੇਪਰ ਭਰ ਦੇਣੇ ਆ, ਤੇ ਬਾਅਦ ਪੇਪਰ ਦੇਣ ਵੇਲੇ ਜਾਣਾ, ਬਾਕੀ ਕੰਮ ਸਿੱਖ ਸਿੱਖ ਲੈਣਾ। ਉਹ ਆਪਣਾ ਭਾਈ ਹੈਗਾ, ਗੱਡੀਆਂ ਦਾ ਕੰਮ ਸਿਖਾਉਂਦੇ ਆ। ਮਾੜਾ ਕੁ ਉਧਰ ਵੀ ਕੈਮਰਾ ਘੁਮਾ ਦਿਓ।
ਆਈਫੋਨ ਕਿੱਦਾਂ ਆਉਣਾ ਤੇਰਾ?
ਆਈਫੋਨ ਬਸ ਏਦਾਂ ਕਮਾਈ ਕਰ ਕਰਕੇ ਬਸ ਸਤਾਰਾਂ ਲੈ ਆਉਣਾ, ਜਦੋਂ ਹੁਣ ਅਠਾਰਾਂ ਹੀ ਲੈ ਕੇ ਆਉਣਾ ਅਗਲੀ ਵਾਰੀ।
ਨਿਊ ਲਾਂਚ ਹੋ ਗਏ ਤਾਂ ਉਹ
ਪੈਸੇ ਇਕੱਠੇ ਕਰ ਲੈਣੇ ਆ ਉਦੋਂ ਤੱਕ।
ਅਠਾਰਾਂ।
ਨਹੀਂ, ਵੀਹ ਕੁ ਆ ਜਾਣਾ ਉਦੋਂ ਲੱਗਦਾ ਜਦੋਂ ਤੇਰੀ ਵਾਰੀ ਹੋਣੀ।
ਉਹ ਜਦੋਂ ਨੂੰ ਪੈਸੇ ਇਕੱਠੇ ਹੋਣੇ ਉਦੋਂ ਤੇ ਸਾਰੇ ਆ ਜਾਣੇ ਆ, ਤੇ ਬਸ ਸਾਡੀ ਲੈਣ ਦੀ ਵੇਟ ਹੀ ਹੋਣੀ ਬਸ ਹੁਣ।
ਹਾਂ, ਕਿੱਦਾਂ ਕੱਟੀ ਦੀ।
ਚੈੱਕ ਕਰੋ ਸੁਖਨਾ ਲੇਕ ਦਾ ਵਿਊ। ਬਹੁਤ ਸਾਰੇ ਸਟੂਡੈਂਟਸ ਆ ਚੁੱਕੇ ਨੇ, ਬਹੁਤ ਰੌਣਕਾਂ ਲੱਗੀਆਂ ਨੇ, ਹਰ ਪਾਸੇ ਫੋਟੋ ਸ਼ੂਟ ਚੱਲ ਰਿਹਾ। ਚੈੱਕ ਕਰੋ, ਬਲੂਨ ਵੀ ਉਡਾਇਆ ਉਹਨਾਂ ਨੇ ਉੱਨੀ ਸੌ ਤੀਹ ਦਾ।
ਫੁੱਲ ਰੌਣਕਾਂ ਸ਼ੌਣਕਾਂ ਨੇ। ਇੱਥੇ ਸਕੈਚ ਆਰਟਿਸਟ ਵੀ ਮੌਜੂਦ ਨੇ, ਚੈੱਕ ਕਰੋ। ਕਾਲ ਕਰਕੇ ਤੁਸੀਂ ਆਪਣਾ ਇੱਥੇ ਸਕੈਚ ਬਣਾ ਸਕਦੇ ਹੋ। ਸਾਰੇ ਲੋਕ ਇਹਦੇ ਮੋਸਟਲੀ ਕਪਲਸ ਨਾਲ ਆਉਂਦੇ ਆ। ਪਿੱਛੇ ਆਪਾਂ ਤੁਹਾਨੂੰ ਚੈੱਕ ਕਰਵਾਇਆ ਸੀ, ਰੌਣਕਾਂ ਪੂਰੀਆਂ ਲੱਗੀਆਂ ਸੀ। ਮੈਡਮ ਨੇ ਨਿਆਣੇ ਥੱਲੇ ਹੀ ਭਾਲੇ ਨੇ, ਆਊਟ ਆਫ ਕੰਟਰੋਲ ਹੋਣ ਡੇ। ਇੱਥੇ ਲੱਗਦਾ ਕਲਾਸ ਚੱਲ ਗਈ ਇਹਨਾਂ ਦੀ। ਚੈੱਕ ਕਰੋ, ਰੌਕ ਗਾਰਡਨ ਆ ਚੁੱਕੇ ਆਪਾਂ। ਆਪਣੀ ਐਵਲਿਨ ਲਈ ਸਮਾਨ ਲੱਗਾ, ਸਾਰਾ ਕੁਝ ਲੇਆਊਟ ਹੋਇਆ ਪਿਆ। ਘਰਾਂ ਦੀ ਡੈਕੋਰੇਸ਼ਨ ਵੀ ਪਿਆ। ਐਂਟਰੀ ਗੇਟ ਇਹਦਾ ਰੌਕ ਦਾ, ਬਟ ਡਾਊਨ ਹੀ ਬੜਾ ਹਰ ਜਗ੍ਹਾ ਤੇ।
ਹੈਲੋ ਗਾਇਸ, ਸਾਡੇ ਘਰੋਂ ਦੇ ਪੈਸੇ ਖਤਮ ਹੋ ਗਏ ਹੁਣ।
ਡੇਢ ਸੌ ਰੁਪਏ ਦੀ ਆਪਣੀ ਟਿਕਟ ਲੱਗੀ ਪੰਜਾਂ ਜਣਿਆਂ ਦੀ, ਤੀਹ ਰੁਪਏ ਪਰ ਪਰਸਨ। ਇੱਥੇ ਸਭ ਕੁਝ ਵੇਸਟੇਜ ਚੀਜ਼ਾਂ ਦਾ ਬਣਾਇਆ ਗਿਆ ਹੈ।
ਆਏ ਤਾਂ ਪੈਸੇ ਖਤਮ ਹੋ ਗਿਆ। ਵਲੌਗ ਤੇ ਵੇਖੋ ਕਿੱਦਾਂ ਬਣਾਉਂਦਾ। ਪੈਸੇ ਖਤਮ ਹੋ ਗਏ, ਚੱਲ ਇਤਿਹਾਸ ਹੋਣਾ ਹੀ,
ਕਰੋ, ਸਭ ਕੁਝ ਵੇਸਟੇਜ ਦਾ ਲੱਗਾ। ਜਿਹੜੇ ਆਪਣੇ ਘਰੇ ਪਲੱਗ ਲੱਗੇ ਹੁੰਦੇ ਉਹਨਾਂ ਦਾ ਇਹ ਬਣਿਆ।
ਇਤਿਹਾਸ ਹੋਣਾ ਜੀ ਕੋਈ।
ਮੜਕੇ ਵੀ ਲੱਗੇ ਪਹਿਲੇ ਪੁਰਾਣਿਆਂ ਦੇ ਘੜੇ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ।
ਇਤਿਹਾਸ ਹੋਣਾ। ਰਮ ਰਮ ਦਾ ਮੇਰੇ ਕੋਲ ਲੱਗਿਆ ਕਰ ਤੈਨੂੰ ਲੱਗਣ।
ਚੈੱਕ ਕਰੋ, ਸਭ ਕੰਕਰਾਂ ਕੁੰਕਰਾਂ ਦਾ ਬਣਾਇਆ ਗਿਆ ਹੈ। ਮਾਝਾ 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 ਨੇ ਤੇ ਸਾਡਾ ਸੋਹਣੀ ਫਸਟ ਲਾਵੇ ਆ। ਟਾਇਲਸ ਦਾ ਸਭ ਕੁਝ ਬਣਾਇਆ ਗਿਆ, ਟੁੱਟੀਆਂ ਟੁੱਟੀਆਂ ਟਾਇਲਸ ਲਾਈਆਂ ਗਈਆਂ। ਸਾਰੇ ਕਿਤੇ ਵੇਸਟ ਚੀਜ਼ਾਂ ਦਾ ਬਣਾਇਆ ਗਿਆ। ਕੀ ਹੋਇਆ ਤੈਨੂੰ ਓਏ?
ਉਹ ਭਾਬੀ ਕਹਿੰਦੀ ਮਜ਼ਾਕ ਕਰੋ ਤਾਂ ਮਜ਼ਾਕ ਸੌ ਬਾਹਰ ਬਾਹਰ ਸੀਰੀਅਸ ਹੈਗੇ ਨਹੀਂ ਆ।
ਤੂੰ ਫੋਟੋ ਨਹੀਂ ਖਿਚਾਈ ਉਹ ਬਾਂਦਰਾਂ ਦੇ ਵਿੱਚ? ਇੱਕ ਐਡ ਹੋਏ ਨਾ ਹੋਰ ਬਾਂਦਰ।
ਆ ਇੱਕ ਹੋਰ ਇੱਥੇ ਪੈਸੇ ਨਹੀਂ ਦਿੱਤੇ ਇਸ ਕੋ ਮੈਂ ਹੋ ਨਹੀਂ ਆਣਾ ਯਾਰ।
ਮੂਰਤੀਆਂ ਬਣਾਈਆਂ ਉਹਨਾਂ ਨੇ। ਇੱਧਰ ਨੋ ਐਂਟਰੀ ਲੱਗਦਾ।
ਆਏ ਟਿੱਡਾ ਵੀ ਗਿਆ ਜੀ, ਉੱਠ ਗਿਆ ਬਲੂ। ਅਬੂ ਵੇਖ ਕੀ।
ਬੜਾ ਹੀ ਭੀੜਾ ਭੀੜਾ। ਜੇ ਸਾਡਾ ਕਾਸ਼ ਵਰਗਾ ਆਇਆ ਹੁੰਦਾ, ਕਿੱਥੇ ਲੰਘਿਆ ਜਾਣਾ ਸੀ ਉਹਦੇ ਕੋਲ।
ਆ ਇੱਥੇ ਫੋਟੋ ਖਿੱਚੀ ਯਾਰ,
ਹਾਂ, ਇੱਥੇ ਫੋਟੋ ਖਿਚਵਾਈ।
ਇੱਥੇ ਫੋਟੋ ਖਿੱਚੀ ਯਾਰ।
ਉਹ ਵੀ ਪਾਣੀ ਨੂੰ।
ਆ ਇੱਥੇ ਸੂਰਜ ਵੀ ਪੈਣ ਡਿਆ, ਇੱਥੇ ਫੋਟੋ ਖਿੱਚ।
ਫੁਹਾਰੇ ਵੀ ਲੱਗੇ ਇੱਧਰ। ਏਦਾਂ ਹੀ ਪੱਥਰ ਰੱਖੇ ਇਹਨਾਂ ਨੇ। ਉੱਤੋਂ ਪਾਣੀ ਆ ਰਿਹਾ। ਸਾਰੇ ਜਣੇ ਆਪੋ ਆਪਣੀਆਂ ਵੀਡੀਓ ਬਣਾਉਣ ਚ ਵਿਅਸਤ ਨੇ।
ਹਲੇ।
ਵਿਊ ਵੈਸੇ ਬਹੁਤ ਘੈਂਟ ਆ ਰਿਹਾ ਇੱਥੇ। ਸਾਰੇ ਕਿਤੇ ਪਾਣੀ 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 ਹੋਇਆ ਪਿਆ। ਐਬੂ ਨੇ ਫੁੱਲ ਇੰਜੋਏ ਕੀਤਾ ਪਾਣੀ ਦਾ। ਐਬੂ ਐਬੂ। ਹਰ ਜਗ੍ਹਾ ਬਹੁਤ ਸਾਰੇ ਸਕੂਲਾਂ ਦੇ ਸਟੂਡੈਂਟ ਆਏ ਆ, ਫੁੱਲ ਇੰਜੋਏ ਕਰ ਰਹੇ ਆ। ਇੱਕ ਸਾਡਾ ਟਾਈਮ ਸੀ, ਕਦੇ ਕਿਤੇ ਲੈ ਕੇ ਨਹੀਂ ਜਾਂਦੇ ਘੁੰਮਣ, ਇੱਕ ਇਹਨਾਂ ਦਾ ਟਾਈਮ ਹੈ, ਬਸ ਘੁੰਮਣ ਤੇ ਲੱਗੇ ਅੱਜ ਕੱਲ੍ਹ।
ਬਚ ਗਿਆ ਮੁੰਡਾ। ਉਹ ਫੋਨ ਸਕਤੀ
ਤੀਹ ਰੁਪਏ ਵਸੂਲ ਤੁਹਾਡੇ ਚੱਲੀਏ।
ਕੁੜੀ ਦਾ ਫੋਨ ਸੁੱਟਤਾ ਇਹਨੇ।
ਆ ਇਹਨੇ ਅੱਜ ਕੁੜੀ ਦਾ ਫੋਨ ਸੁੱਟਤਾ, ਕੁੜੀ ਆਦੇ ਵੱਲ ਵੇਖਿਆ ਔਖਾ ਔਖਾ। ਆ ਕਿੱਥੇ ਚੜੀ ਜਾਂਦੀ ਆ।
ਹੋਣੀ ਕੀ ਹੋਣੀ।
ਅੱਜ ਤਾਂ ਨਿਆਣਿਆਂ ਨੇ ਪੂਰਾ ਪਾਇਆ ਮਨ ਵੇਖ ਕਹਿ ਰਹੀ ਵੀਡੀਓ ਬਣਾਓ ਮੇਰੀ, ਵੀਡੀਓ ਬਣਾਓ।
ਵੀਡੀਓ ਬਣਾ ਚਾਦਰਾ।
ਵਲੌਗ ਜੇ ਬੰਦ ਕਰੋ।
ਚੈੱਕ ਕਰੋ ਨਿਆਣਿਆਂ ਦਾ ਸ਼ੂਟ ਹੋ ਰਿਹਾ, ਫੁੱਲ ਫੋਟੋਗ੍ਰਾਫੀ ਚੱਲ ਰਹੀ ਹੈ।
ਉਹ ਨਹੀਂ ਨਹੀਂ ਖਿੱਚ ਲੈਂਦੇ ਆ ਉਹ ਕਮਾਂਡੋ।
ਉਹ ਉੱਥੇ ਝੋਨੇ ਆ, ਮੂਰਤੀਆਂ ਹੀ ਮੂਰਤੀਆਂ ਕੀਤੀਆਂ ਪਈਆਂ ਇਹਨਾਂ ਨੇ ਸਾਰੇ ਪਾਸੇ, ਪੂਰਾ ਹੈਂਡਮੇਡ ਆ। ਚੈੱਕ ਕਰੋ, ਬਹੁਤ ਵਧੀਆ ਕਿੰਨੇ ਬਣਾਇਆ, ਜਿੰਨੇ ਬਣਾਇਆ ਪੂਰਾ ਹੱਥ ਦਾ ਕੰਮ ਕੀਤਾ। ਆਹ ਜਿਹੜੀਆਂ ਆਪਣੀਆਂ ਟੁੱਟੀਆਂ ਟਾਈਲਾਂ ਹੁੰਦੀਆਂ ਉਹਨਾਂ ਦੇ ਰਾਹ ਬਣਾਏ ਇਹਨਾਂ ਨੇ। ਆਹ ਦੇਖੋ ਚੂੜੀਆਂ ਨਾਲ, ਜਿਹੜੀਆਂ ਚੂੜੀਆਂ ਟੁੱਟ ਜਾਂਦੀਆਂ ਕੁੜੀਆਂ ਦੀਆਂ, ਉਹਨਾਂ ਦੇ ਨਾਲ ਆਹ ਪੂਰੀ ਫੌਜ ਖੜੀ ਆ ਹਮਲੇ ਵਾਸਤੇ। ਇਹ ਪੂਰੀ ਜੰਗਲੀ ਲੋਕਾਂ ਵਾਲਾ ਬਣਾਇਆ ਇਹਨਾਂ ਨੇ, ਜਿੱਦਾਂ ਪਹਿਲਾਂ ਲੋਕੀ ਰਹਿੰਦੇ ਹੁੰਦੇ। ਆ ਮੋਰ ਬਣਾਏ ਪੂਰੇ ਚੂੜੀਆਂ ਦੇ ਨਾਲ। ਆ ਵੇਲੋ ਚੂੜੀਆਂ ਲੱਗੀਆਂ ਪੂਰੀਆਂ। ਸਕੂਲ ਵਾਲੇ ਸਟੂਡੈਂਟਸ ਹੀ ਬਹੁਤ ਆਏ ਨੇ ਅੱਜ।